ਆਹ ਦੇਖੋ, ਸਟੈਚੂ ਲੱਗੇ ਹੋਏ ਆ ਘੋੜਿਆਂ ਦੇ ਉੱਤੇ ਸਰਦਾਰ ਸਾਹਿਬ। ਤੁਸੀਂ ਉਹ ਦੇਖ ਸਕਦੇ ਹੋ, ਆਰਟਿਸਟ ਦਾ ਨਾਂ ਤਾਰਾ ਸਿੰਘ, ਪ੍ਰਵਿੰਦਰ ਸਿੰਘ, ਰਾਏਕੋਟ ਤੋਂ ਨੇ। ਆ ਦੇਖੋ, ਲਿਖਿਆ ਹੋਇਆ ਨਾਲੇ ਪੂਰਾ ਪ੍ਰੋਪਰ। ਆਹ ਦੇਖੋ, ਈਮੇਲ ਆਈਡੀ ਵੀ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਪੌਜ਼ ਕਰਕੇ ਜੇ ਤੁਸੀਂ ਇਹਨਾਂ ਨਾਲ ਟੱਚ ਦੇ ਵਿੱਚ ਆਣਾ। ਇਹਨਾਂ ਦਾ ਆਰਟ ਦੇਖੋ ਕਿੰਨਾ ਵਧੀਆ। ਆਹ ਦੇਖੋ। ਆਹ ਦੇਖੋ, ਉੱਥੇ ਡਿਸਕ੍ਰਿਪਸ਼ਨ ਲਿਖੀ ਹੋਈ ਹੈ, Horse and Sikh soldier statues. Tarsem Singh Jassar the movie ਆਈ ਹੈ, ਇਹਦੇ ਉੱਤੇ ਹੀ ਆ ਉਹ। ਸੋ ਆਹ ਤੁਸੀਂ ਦੇਖ ਸਕਦੇ ਹੋ, ਪੜ੍ਹ ਸਕਦੇ ਹੋ, ਸ਼ੰਘਾਈ ਡਿਲੇ, ਯੋਕੋਹਾਮਾ, ਜਿੱਥੇ ਜਿੱਥੇ ਡਿਲੇ ਹੋਏ ਆ, ਕਿੱਥੇ ਕਿੱਥੇ ਸ਼ਿਪ ਰੁਕੀ ਸੀ, ਸਾਰਾ ਦਿੱਤਾ ਹੋਇਆ ਇਹਦੇ ਉੱਤੇ। ਆਹ ਦੇਖੋ। ਆਹ ਸਾਹਮਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ, ਇਹਦੀ ਬਿਲਕੁਲ ਬੈਕ ਸਾਈਡ ਦੇ ਉੱਤੇ ਇਹਦਾ ਫਰੰਟ ਹੈ। ਤਰਸੇਮ ਸਿੰਘ ਜੱਸੜ ਨੇ ਬਹੁਤ ਵਧੀਆ ਮੂਵੀ ਬਣਾਈ ਹੈ ਇਹ, ਤਾਂ ਤੁਸੀਂ ਦੇਖੋ, ਤੁਹਾਨੂੰ ਪਤਾ ਲੱਗੂਗਾ ਇਤਿਹਾਸ ਬਾਰੇ। ਸੋ ਉਦੋਂ ਜਦੋਂ ਵੈਨਕੂਵਰ ਜਦੋਂ ਸ਼ਿਪ ਰੁਕਿਆ ਸੀ, ਤਾਂ ਉਦੋਂ ਜਿੰਨੇ ਸੀਗੇ ਇੱਥੇ ਆਏ ਸੀ।